ਬਾਰਗੀ ਫਤਿਹ ਮੇਲਾ ਚਨਾ ਪੀਸਿਆ ਸਾਖਾ ਸਰਾਣ ਤੇ ਜੋ ਸੂਟ ਚੜੀ ਸੁਬੇ ਤੇ ਜੈ ਨੂੰ ਨੀਰੰਗ ਦੀ ਸੂਟ ਚੜੀ ਸੁਬੇ ਤੇ ਜੈ ਨੂੰ ਨੀਰੰਗ ਦੀ ਲੱਗਵੀ ਉਸਾਰੀ ਹੋਣ ਖੂਨੀ ਕੰਧ ਦੀ ਲੱਗਵੀ ਉਸਾਰੀ ਹੋਣ ਖੂਨੀ ਕੰਧ ਦੀ ਲਾਲ ਖੜੇ ਨੀਹਾਂ ਚ ਚਰਾਂ ਨਾ ਢੋਲ ਦੇ ਬੋਲੇ ਸੋਨੇ ਹਾਲ ਦੇ ਜੇ ਕਾਰੇ ਬੋਲ ਦੇ ਲਾਲ ਖੜੇ ਨੀ ਹਾਂ ਚ ਜਗਰਾ ਨਾ ਡੋਲਦੇ ਬੋਲੇ ਸੋਨੇ ਹਾਲ ਦੇ ਜੇਕਾਰੇ ਬੋਲਦੇ ਨਕਾਰੀ ਸੀ ਪਟਾਰੀ ਲਾਲ ਚਾਉਂਦੇ ਪੰਡ ਦੀ ਨਕਾਰੀ ਸੀ ਪਟਾਰੀ ਲਾਲ ਚਾਉਂਦੇ ਪੰਡ ਦੀ ਲਗ ਪੀ ਉਸਾਰੀ ਹੁਣ ਖੂਨੀ ਗੰਦ ਦੀ ਤੂੜ ਚੜੀ ਸੂਬੇ ਤੇ ਜੇ ਨੂੰ ਨੀ ਰੰਗ ਦੀ ਲਗ ਪੀ ਉਸਾਰੀ ਹੁਣ ਖੂਨੀ ਗੰਦ ਦੀ ਉਮਰ ਜੇ ਛੋਟੇ ਵੱਡੀ ਸੋਚ ਰੱਖਦੇ ਸੁਜਗੇ ਇਰਾਦੇ ਕਰ ਦਿੱਤੇ ਕੱਖ ਦੇ ਉਮਰ ਜੇ ਛੋਟੇ ਵੱਡੀ ਸੋਚ ਰੱਖਦੇ ਸੁਭਜੇ ਇਰਾਦੇ ਕਰ ਦਿੱਤੇ ਕੱਖ ਦੇ ਛੱਡੀ ਨਹੀਂ ਸੀ ਡੋਰ ਸਿੱਖੀ ਵਾਲੀ ਤੰਦ ਦੀ ਛੱਡੀ ਨਹੀਂ ਸੀ ਡੋਰ ਸਿੱਖੀ ਵਾਲੀ ਤੰਦ ਦੀ ਲੱਗ ਪਈ ਉਸਾਰੀ ਹੋਂ ਖੂਨੀ ਕੰਧ ਦੀ ਟੂੜ ਚੜੀ ਸੂਬੇ ਤੇ ਜੇ ਨੂਨੀ ਰੰਗ ਦੀ ਲਗਭੀ ਉਸਾਰੀ ਹੂਣ ਖੂਨੀ ਗੰਧ ਦੀ ਹਾਜ਼ ਨਰ ਲਾਗਿਆ ਮਲੇਰ ਕੋਟਲਾ ਕਰ ਦਿੱਤਾ ਸੀਨਾ ਸੂਬੇ ਦਾ ਸੀ ਖੋਖਲਾ ਹਾਜ਼ ਨਰ ਲਾਗਿਆ ਮਲੇਰ ਕੋਟਲਾ ਕਰ ਦਿੱਤਾ ਸੀਨਾ ਸੂਬੇ ਦਾ ਸੀ ਖੋਖਲਾ ਹੋ ਕੀਤੇ ਝੰਡ ਪਾਪੀ ਸੁੱਚੇ ਨੰਦ ਦੀ ਹੋ ਕੀਤੇ ਝੰਡ ਪਾਪੀ ਸੁੱਚੇ ਨੰਦ ਦੀ ਲਗਭੀ ਉਸਾਰੀ ਹੂਣ ਖੂਨੀ ਗੰਧ ਦੀ ਊੜ ਚੜੀ ਸੂਬੇ ਤੇ ਜੈਨੂ ਨੀ ਰੰਗ ਦੀ ਲਗ ਪੀ ਉਸਾਰੀ ਹੂਣ ਖੂਨੀ ਕੰਧ ਦੀ ਹਾ ਦਾ ਨਰ ਲਾ ਗਿਆ ਮਲੇਰ ਕੋਟਲਾ ਕਰਤ ਸੀ ਨਾ ਸੂਬੇ ਦਾ ਸੀ ਖੋਖਲਾ ਹੁਗੀ ਤੇ ਝੰਡ ਪਾਪੀ ਸੁੱਚੇ ਨੰਦ ਦੀ ਲਗ ਪੀ ਉਸਾਰੀ ਹੂਣ ਖੂਨੀ ਕੰਧ ਦੀ ਜਨਮ ਦੀ ਅੱਗ ਬਾਗ ਫੈਲੀ ਚਰਚਾ ਪਹਿਰੇ ਅਸੀਂ ਲਾਲਾਂ ਦਾ ਸਿੱਖੀ ਦਾ ਪਰਚਾ ਲਟ ਮਾਰੇ ਸੋ ਨਾਟਾ ਮਾਰੇ ਜੋ ਸਿੱਖੀ ਵਾਲੇ ਰੰਗ ਦੀ ਲੱਗਵੀ ਉਸਾਰੀ ਹੂਣ ਖੂਨੀ ਕੰਧ ਦੀ ਲੱਗਵੀ ਉਸਾਰੀ ਹੂਣ ਖੂਨੀ ਕੰਧ ਦੀ ਸਵੇ ਦੀ ਸੀ ਟੀ ਸੋਚ ਬਣੀ ਤੇਰੀ ਖਾਕ ਦੀ ਰਹੀ ਨਾ ਮੀਦ ਕੋਈ ਇਨਸਾਫ ਦੀ ਸਵੇ ਦੀ ਸੀ ਸੋਚ ਬਣੀ ਤੇਰੀ ਖਾਕ ਦੀ ਲੱਗ ਰਹੀ ਨਾ ਮੀਦ ਕੋਈ ਇਨਸਾਫ ਦੀ ਲੱਬ ਲਾਲਾ ਨੂੰ ਹਢੋਲ ਦੇਖ ਹੋਣੀ ਹੰਬ ਦੀ ਲਾਲਾਂ ਨੂੰ ਅਢੋਲ ਦੇਖ ਹੋਣੀ ਹੰਬਦੀ ਲਗ ਪਈ ਉਸਰੀ ਹੂਣ ਖੂਨ ਨੀ ਕੰਦਦੀ ਲਾਲਾਂ ਦਾ ਸੀ ਖੂਨ ਨੀ ਹਾਂ ਵਿੱਚੇ ਚੋ ਗਿਆ ਸਵੇਜੀ ਦਵਾਈ ਦਾ ਆਰੰਭ ਹੋ ਗਿਆ ਲਾਲਾਂ ਦਾ ਸੀ ਖੂਨ ਨੀ ਹਾਂ ਵਿੱਚੇ ਚੋ ਗਿਆ ਸਵੇਜੀ ਦਵਾਈ ਦਾ ਆਰੰਭ ਹੋ ਗਿਆ ਅੱਖਿਆ ਸੀ ਕੰਦ ਹੋ ਗਈ ਲਾਲ ਰੰਗ ਦੀ ਕੂਨ ਨਾਲ ਕੰਧ ਹਗੀ ਲਾਲ ਰੰਗ ਦੀ ਲੱਗ ਪਈ ਉਸਾਰੀ ਹੂਣ ਖੂਨੀ ਗੰਧ ਦੀ ਕੂਚੜੀ ਸੂਬੇ ਤੇ ਜਨੂਨੀ ਰੰਗ ਦੀ ਲੱਗ ਪਈ ਉਸਾਰੀ ਹੂਣ ਖੂਨੀ ਗੰਧ ਦੀ ਲੱਗ ਪਈ ਉਸਾਰੀ ਹੂਣ ਖੂਨੀ ਗੰਧ ਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ